ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀਲ ਚੇਅਰ ਤੇ ਬੈਠਾ ਚੌਂਕ ਦੇ ਵਿੱਚ ਭੀਖ ਮੰਗ ਰਿਹਾ। ਸਾਰੀ ਗੱਲ ਪਤਾ ਕਰਨ ਤੇ ਸਾਡੇ ਟੀਮ ਮੈਂਬਰਾਂ ਨੂੰ ਪਤਾ ਲੱਗਿਆ ਵੀ ਇਹ ਬੱਚੇ ਨੂੰ ਇਹਦੇ ਘਰ ਦੇ ਮਜਬੂਰ ਕਰਦੇ ਆ ਭੀਖ ਮੰਗਣ।
ਤੇਰੇ ਤੈਨੂੰ ਕੁੱਟਮਾਰ ਵੀ ਹੁੰਦੀ ਸੀ ਤੇਰੇ ਨਾਲ?
ਹਾਂਜੀ।
ਤੇ ਹੁਣ ਕਿੱਥੇ ਸੱਟ ਦੁੱਖ ਲੱਗਦਾ ਕਿਤੇ? ਹੁਣ ਦੁਖਦਾ ਕਿੱਥੇ?
ਹਾਂਜੀ।
ਸਿਰ 'ਚ, ਢਿੱਡ 'ਚ ਵੀ ਕਿੱਥੇ ਕਹਿੰਦਾ ਸੀ ਤੂੰ ਹੋਰ?
ਹਾਂਜੀ। ਅੱਛਾ।
ਬੜੇ ਤਕੜੇ ਸਰਦਾਰ ਸੀ ਜਿਨ੍ਹਾਂ ਦੇ ਘਰ 'ਚ ਸੋਨੂੰ ਦਾ ਜਨਮ ਹੋਇਆ। ਬਾਪ ਦੀ ਮੌਤ ਇਹਦੇ ਜਨਮ ਤੋਂ ਪਹਿਲਾਂ ਹੋ ਗਈ ਤੇ ਮਾਂ ਦੀ ਮੌਤ ਇਹਨੂੰ ਜਨਮ ਦੇਣ ਸਮੇਂ ਹੋ ਗਈ। ਜਿਹੜਾ ਬੱਚਾ ਚੱਲ ਫਿਰ ਨਹੀਂ ਸਕਦਾ ਸੀ, ਵੀਲ ਚੇਅਰ ਤੇ ਰਹਿੰਦਾ ਸੀ, ਉਹਦੀਆਂ ਲੱਤਾਂ ਦੇ ਆਪਰੇਸ਼ਨ ਹੋ ਜਾਂਦੇ, ਲੱਤਾਂ ਸਿੱਧੀਆਂ ਹੋ ਜਾਂਦੀਆਂ, ਉਹ ਚੱਲਣ ਫਿਰਨ ਲੱਗ ਜਾਂਦਾ। ਅੱਜ ਤੁਹਾਡੇ ਸਾਹਮਣੇ ਸਕੂਟਰੀ ਦੇ ਮਗਰ ਬੈਠਾ ਗੇੜੇ ਦੇ ਰਿਹਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸਾਡਾ ਸੋਨੂੰ ਹੈ ਜੀ ਕੋਟਕਪੂਰੇ ਵਾਲਾ। ਤੇ ਸੋਨੂੰ ਕੋਟਕਪੂਰੇ ਵਾਲਾ ਅੱਜ ਦੇਖੋ ਸਕੂਟਰੀ ਦੇ ਮਗਰ ਬੈਠਾ ਸੀ, ਗੇੜਾ ਗੂੜਾ ਕੱਢ ਕੇ ਆਏ ਆ ਬਾਹਰ। ਇਹ ਬੱਚੇ ਨੂੰ ਜਦੋਂ ਲੈ ਕੇ ਆਏ ਸੀਗੇ, ਹੁਣ ਤੇ ਇਹਦੇ ਮੂੰਹ ਤੇ ਦਾੜ੍ਹੀ ਆ ਗਈ, ਸਿਆਣਾ ਹੋ ਗਿਆ। ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਛੋਟਾ ਜਿਹਾ ਸੀ, ਵੀਲ ਚੇਅਰ ਤੇ ਬੈਠਾ ਚੌਂਕ ਦੇ ਵਿੱਚ ਭੀਖ ਮੰਗ ਰਿਹਾ ਸੀ। ਸਾਰੀ ਗੱਲ ਪਤਾ ਕਰਨ ਤੇ ਸਾਡੇ ਟੀਮ ਮੈਂਬਰਾਂ ਨੂੰ ਪਤਾ ਲੱਗਿਆ ਵੀ ਇਹ ਬੱਚੇ ਨੂੰ ਇਹਦੇ ਘਰ ਦੇ ਮਜਬੂਰ ਕਰਦੇ ਆ ਭੀਖ ਮੰਗਣ ਲਈ। ਘਰ ਦੇ ਕੌਣ ਆ? ਭੈਣਾਂ, ਜੀਜਾ ਜੀ ਤੇ ਬਾਪ। ਸੋਨੂੰ ਬੜੇ ਚੰਗੇ ਚੰਗੇ ਤੇ ਤਕੜੇ ਘਰ 'ਚ ਪੈਦਾ ਹੋਇਆ ਸੀ। ਪਤਾ ਨਹੀਂ ਉਹ waheguru ਨੂੰ ਕੀ ਮਨਜ਼ੂਰ ਸੀ। ਬੜੇ ਤਕੜੇ ਸਰਦਾਰ ਸੀ ਜਿਨ੍ਹਾਂ ਦੇ ਘਰ 'ਚ ਸੋਨੂੰ ਦਾ ਜਨਮ ਹੋਇਆ ਸੀ। ਬਾਪ ਦੀ ਮੌਤ ਇਹਦੇ ਜਨਮ ਤੋਂ ਪਹਿਲਾਂ ਹੋ ਗਈ ਤੇ ਮਾਂ ਦੀ ਮੌਤ ਇਹਨੂੰ ਜਨਮ ਦੇਣ ਸਮੇਂ ਹੋ ਗਈ। ਫਿਰ ਰਿਸ਼ਤੇਦਾਰਾਂ ਨੇ ਅਨਾਉਂਸ ਕਰਤਾ ਆਪਣੀ ਟਰਾਂਸਪੋਰਟ ਦੇ ਵਿੱਚ, ਟਰਾਂਸਪੋਰਟ ਸੀ ਬਹੁਤ ਵੱਡੀ ਉਹਨਾਂ ਦੀ, ਵੀ ਬੱਚਾ ਦੇਣਾ ਵਾ ਜੇ ਕਿਸੇ ਨੇ ਗੋਦ ਲੈਣਾ ਹੋਵੇ ਤਾਂ। ਉਸ ਟਰਾਂਸਪੋਰਟ ਦਾ ਇੱਕ ਡਰਾਈਵਰ ਭਰਾ ਬੱਚਾ ਗੋਦ ਲੈਣ ਨੂੰ ਮੂਹਰੇ ਆਉਂਦਾ, ਮੇਰੇ ਧੀਆਂ ਹੀ ਆ ਤਿੰਨ, ਮੈਨੂੰ ਇੱਕ ਮੁੰਡਾ ਹੋ ਜੂ ਮੇਰੇ ਕੋਲੇ, ਗੋਦ ਲੈ ਲੈਂਦਾ। ਕੁਝ ਸਮੇਂ ਬਾਅਦ ਪਤਾ ਲੱਗਦਾ ਵੀ ਇਹ ਬੱਚਾ ਅਪਾਹਜ ਆ। ਹਾਲਾਂਕਿ ਮਾਂ ਜਿਹੜਾ ਪਰਿਵਾਰ ਸੀ ਉਹਨਾਂ ਨੂੰ ਤਾਂ ਪਤਾ ਸੀਗਾ, ਪਰ ਉਹ ਗੋਦ ਲੈਣ ਵਾਲੇ ਬਾਪ ਨੂੰ ਨਹੀਂ ਸੀ ਪਤਾ। ਪਰ ਉਹ ਆਪਣੀ ਕਿਸਮਤ ਸਮਝ ਕੇ ਇਹਨੂੰ ਪਾਲਦਾ।
ਇਹਨੂੰ ਜਦੋਂ ਵੱਡਾ ਹੋਣ ਤੇ ਸੋਨੂੰ ਨੂੰ ਘਰ ਦੇ ਵਿੱਚ ਉਹ ਪੁੱਤ ਵਾਲਾ ਪਿਆਰ ਨਹੀਂ ਮਿਲਦਾ ਤੇ ਘਰ ਦੇ ਵੀ ਜਿਹੜੀ ਸੋਚ ਨਾਲ ਲੈ ਕੇ ਆਏ ਸੀ ਇਹਦੇ ਪਿਤਾ ਜੀ ਤੇ ਇਹਦੀਆਂ ਭੈਣਾਂ ਵੀ ਸਾਡਾ ਇੱਕ ਭਰਾ ਹੋਊਗਾ, ਉਹਨਾਂ ਨੂੰ ਵੀ ਇੱਕ ਜਦੋਂ ਅਪਾਹਜ ਬੱਚਾ ਮਿਲਦਾ ਉਹ ਵੀ ਇਹਨੂੰ ਉਸ ਤਰੀਕੇ ਨਾਲ ਪਿਆਰ ਨਾ ਕਰਦੇ। ਫਿਰ ਇੱਕ ਭੈਣ ਦਾ ਵਿਆਹ ਹੋ ਜਾਂਦਾ, ਘਰ ਦੇ ਵਿੱਚ ਘਰ ਜਵਾਈ ਰੱਖ ਲਿਆ ਜਾਂਦਾ ਤੇ ਘਰ ਜਵਾਈ ਤੇ ਭੈਣਾਂ ਇਹਦੇ ਨਾਲ ਮਾੜਾ ਸਲੂਕ ਕਰਨ ਲੱਗ ਜਾਂਦੇ। ਇਹਨੂੰ ਆਪਣਾ ਸ਼ਰੀਕ ਭਾਈਚਾਰ ਮੰਨ ਕੇ ਇਹਦੇ ਨਾਲ ਵਰਤਾਰਾ ਨਿੰਦਣਯੋਗ ਵਰਤਾਰਾ ਕਰਦੇ, ਜਿਸ ਦੇ ਫਲਸਰੂਪ ਇਹ ਭੀਖ ਮੰਗਣ ਲਈ ਇਹਨੂੰ ਮਜਬੂਰਨ ਜਾਣਾ ਪੈਂਦਾ। ਤੇ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਕਰਮਾਂ ਤੋਂ ਬਿਨਾਂ ਤੇ ਵਕਤ ਤੋਂ ਪਹਿਲਾਂ ਕੁਛ ਨਹੀਂ ਮਿਲ ਸਕਦਾ। ਤੇ ਉਹ waheguru ਨੇ ਕਿਰਪਾ ਕੀਤੀ ਤੇ ਇਸ ਬੱਚੇ ਨੇ ਉੱਥੇ ਚੌਂਕ ਦੇ ਵਿੱਚ ਫੋਟੋਗ੍ਰਾਫਰ ਦੁਕਾਨ ਸੀ ਸਟੂਡੀਓ ਵਾਲੇ, ਉਹਨਾਂ ਨਾਲ ਗੱਲ ਕਰਨੀ ਰੋਜ਼, ਉਹਨਾਂ ਤੋਂ ਚਾਹ ਪਾਣੀ ਪੀਣਾ, ਉਹਨਾਂ ਨੂੰ ਦੱਸਣਾ ਵੀ ਮੈਨੂੰ ਬਹੁਤ ਤੰਗ ਕੀਤਾ ਜਾਂਦਾ। ਤੇ ਉਹ ਵੀਰ ਅੱਗੋਂ ਸਾਡੇ ਟੀਮ ਮੈਂਬਰਾਂ ਨਾਲ ਸਾਡੇ ਨਾਲ ਗੱਲ ਕਰਦੇ ਤਾਂ ਫਿਰ ਸਾਡੇ ਟੀਮ ਮੈਂਬਰ ਗੁਰਧਿਆਨ ਸਿੰਘ ਹੁਣੀ ਜਾ ਕੇ ਸੋਨੂੰ ਨੂੰ ਉੱਥੋਂ ਲੈ ਕੇ ਆਉਂਦੇ। ਸੋਨੂੰ ਦਾ ਇੱਥੇ ਆਉਣ ਤੇ ਟਰੀਟਮੈਂਟ ਸ਼ੁਰੂ ਹੁੰਦਾ। ਜਿਹੜਾ ਬੱਚਾ ਚੱਲ ਫਿਰ ਨਹੀਂ ਸਕਦਾ ਸੀ, ਵੀਲ ਚੇਅਰ ਤੇ ਰਹਿੰਦਾ ਸੀ, ਉਹਦੀਆਂ ਲੱਤਾਂ ਦੇ ਆਪਰੇਸ਼ਨ ਹੋ ਜਾਂਦੇ, ਲੱਤਾਂ ਸਿੱਧੀਆਂ ਹੋ ਜਾਂਦੀਆਂ, ਉਹ ਚੱਲਣ ਫਿਰਨ ਲੱਗ ਜਾਂਦਾ। ਅੱਜ ਤੁਹਾਡੇ ਸਾਹਮਣੇ ਸਕੂਟਰੀ ਦੇ ਮਗਰ ਬੈਠਾ ਗੇੜੇ ਦੇ ਰਿਹਾ। ਉਹੀ ਸੋਨੂੰ ਬਾਅਦ ਦੇ ਵਿੱਚ ਇੰਡੀਪੈਂਡੈਂਟ ਹੋ ਜਾਂਦਾ। ਪਰ ਜਨਮ ਤੋਂ ਪਹਿਲਾਂ ਬਾਪ ਦਾ ਚਲਿਆ ਜਾਣਾ, ਜਨਮ ਦੇ ਸਮੇਂ ਮਾਂ ਦਾ ਚਲਿਆ ਜਾਣਾ, ਤੇ ਉਹ ਖਾਨਦਾਨ ਕੌਣ ਸੀ ਮੇਰੇ ਮਾਂ ਬਾਪ, ਉਹਨਾਂ ਦੇ ਘਰ ਦੇ ਵਿੱਚ ਹੁਣ ਕੌਣ ਆ, ਕੋਈ ਮੇਰਾ ਭੈਣ ਭਰਾ ਕੋਈ ਹੈਗਾ ਜਾਂ ਨਹੀਂ ਹੈਗਾ, ਇਸ ਚੀਜ਼ ਦੀ ਤਲਾਸ਼ ਸੋਨੂੰ ਅੱਜ ਵੀ ਰਹਿੰਦੀ ਆ। ਸੋਨੂੰ ਅੱਜ ਵੀ ਉਸ ਪਿੰਡ ਦੇ ਵਿੱਚੋਂ ਜਦੋਂ ਕੋਈ ਆਉਂਦਾ ਜਾਂ ਉਸ ਇਲਾਕੇ ਤੋਂ ਕੋਈ ਆਉਂਦਾ, ਉਹਨਾਂ ਨੂੰ ਜ਼ਰੂਰ ਕਹਿੰਦਾ ਵੀ ਮੇਰੇ ਘਰਦਿਆਂ ਨਾਲ ਕੋਈ ਸੁਨੇਹਾ ਦੇ ਦਿਓ, ਮੇਰੀ ਗੱਲ ਕਰਾ ਦਿਓ। ਸੋਨੂੰ ਕਿਹੜਾ ਪਿੰਡ ਆ ਉਹ? ਝੀਂਡ ਵਾਲਾ ਪਿੰਡ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਵਾ। ਤੇ ਝੀਂਡ ਵਾਲੇ ਸਰਦਾਰ ਮਸ਼ਹੂਰ ਸੀ। ਇਹਦੇ ਬਾਪ ਦਾ ਕੀ ਨਾਂ ਸੀ, ਇਹਦੀ ਮੰਮੀ ਦਾ ਕੀ ਨਾਂ ਸੀ, ਇਹ ਤਾਂ ਨਹੀਂ ਪਤਾ ਇਹਨੂੰ, ਨਾ ਸਾਨੂੰ ਪਤਾ। ਪਰ ਝੀਂਡ ਵਾਲੇ ਸਰਦਾਰ ਸੀ ਜਿਨ੍ਹਾਂ ਦੀ ਟਰਾਂਸਪੋਰਟ ਸੀ, ਜਿਨ੍ਹਾਂ ਦਾ ਕੰਮ ਬੜਾ ਤਕੜਾ ਸੀ, ਆੜ੍ਹਤੀਏ ਸੀ। ਤੇ ਉਹ ਜਨਮ ਦੇਣ ਸਮੇਂ ਇਹਦੀ ਮਾਂ ਦੀ ਮੌਤ ਹੋ ਜਾਂਦੀ ਹੈ ਤੇ ਬਾਪ ਦੀ ਐਕਸੀਡੈਂਟ 'ਚ ਕੁਛ ਸਮਾਂ ਪਹਿਲਾਂ ਮੌਤ ਹੋ ਜਾਂਦੀ ਹੈ। ਤੇ ਜੇ ਕੋਈ ਝੀਂਡ ਵਾਲੇ ਦਾ ਭੈਣ ਭਰਾ ਸਾਡੀ ਵੀਡੀਓ ਦੇਖਦਾ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਸੋਨੂੰ ਆਪਣੀਆਂ ਉਹ ਭੁੱਲ ਰਹੀਆਂ ਭੁੱਲੀਆਂ ਬਸਰੀਆਂ ਯਾਦਾਂ ਨੂੰ ਦੁਬਾਰਾ ਫੇਰ ਸੰਜੋ ਰਿਹਾ। ਇਹਦੀ ਮਦਦ ਕਰਿਓ, ਇਹਨੂੰ ਪਤਾ ਲੱਗ ਸਕੇ ਵੀ ਇਹਦੀਆਂ ਜੜ੍ਹਾਂ ਹੈ ਕਿੱਥੇ ਆ।
ਜਿਹੜਾ ਇਹਨੂੰ ਗੋਦ ਲੈ ਕੇ ਆਇਆ ਸੀ ਬਾਪ, ਉਹ ਵੀ ਵਿਚਾਰਾ ਕਰੋਨਾ ਦੇ ਵਿੱਚ ਪੂਰਾ ਹੋ ਗਿਆ। ਉਹਦੀ ਵੀ ਮੌਤ ਦੀ ਖਬਰ ਸਾਨੂੰ ਕਈ ਮਹੀਨੇ ਬਾਅਦ ਚ ਪਤਾ ਲੱਗੀ। ਅੱਜ ਸੋਨੂੰ ਕੋਲੇ ਜੇ ਕੁਛ ਹੈ ਤਾਂ ਇੱਕ ਉਹ ਆਸ ਆ, ਇੱਕ ਉਹ ਉਮੀਦ ਆ ਆਪਣਿਆਂ ਨੂੰ ਮਿਲਣ ਦੀ। ਤੇ supneya da ghar ਦੇ ਉਹ ਪਰਿਵਾਰਕ ਮੈਂਬਰ ਨੇ ਸਾਰੇ, ਕੋਈ ਇਹਦਾ ਭਰਾ, ਕੋਈ ਇਹਦਾ ਬਾਪੂ ਆ, ਕੋਈ ਇਹਦਾ ਅੰਕਲ ਆ, ਕੋਈ ਇਹਦੀ ਭੈਣ ਆ, ਕੋਈ ਇਹਦੀ ਮਾਂ। ਰਿਸ਼ਤਿਆਂ ਨਾਲ ਭਰਿਆ ਇਹ ਘਰ, ਮਨੁੱਖਤਾ ਦੀ ਸੇਵਾ ਪਰਿਵਾਰ ਦਾ ਇਹ ਮੈਂਬਰ ਖੁਸ਼ੀਆਂ ਤੇ ਖੇੜਿਆਂ ਨਾਲ ਜੀਵਨ ਬਤੀਤ ਕਰਦਾ, ਪਰ ਆਪਣੇ ਤਾਂ ਆਪਣੇ ਹੁੰਦੇ ਆ ਭਾਈ। ਆਪਣਿਆਂ ਦੀ ਇੱਕ ਖਿੱਚ ਆ ਜਿਹੜੀ, ਆਪਣੇ ਖੂਨ ਦੀ ਜਿਹੜੀ ਖਿੱਚ ਆ, ਉਹਨੂੰ ਪੂਰਾ ਕਰਨ ਵਾਸਤੇ ਜ਼ਰੂਰ ਮਦਦ ਕਰਿਓ। ਜੇ ਕੋਈ ਝੀਂਡ ਵਾਲਾ ਪਿੰਡ ਦਾ ਵਸਨੀਕ ਸਾਡੀ ਵੀਡੀਓ ਦੇਖਦਾ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਚੱਲੀਏ ਸੋਨੂੰ ਗੇੜਾ ਦੇਣ? ਚੱਲ ਫਿਰ ਸੋਨੂੰ। ਬੋਲੇ ਸੋ ਨਿਹਾਲ ਕਾਲ।